ਵੀ ਜੇ ਤੁਸੀਂ ਅੰਬੇਡਕਰਵਾਦ ਦੀ ਲੜਾਈ ਲੜਨੀ ਬੰਦ ਨਹੀਂ ਕਰਦੇ, ਦਲਿਤ ਮੁੱਦੇ ਚੱਕਣੇ ਬੰਦ ਨਹੀਂ ਕਰਦੇ, ਤਾਂ ਇਹਦੇ ਨਾਲੋਂ ਵੀ ਵੱਡੇ ਪਰਚੇ ਤੁਹਾਡੇ ਤੇ ਪਾਏ ਜਾਣਗੇ। ਸਰਕਾਰੀ ਵਕੀਲ ਨੇ ਜੱਜ ਦੇ ਸਾਹਮਣੇ ਦੱਸਿਆ, ਸਾਨੂੰ ਤਾਂ ਪਤਾ ਵੀ ਨਹੀਂ, ਸਾਡੇ ਤਾਂ ਪਰਿਵਾਰ ਨੂੰ ਵੀ ਨਹੀਂ ਦੱਸਿਆ, ਸਾਡੇ ਕਿਸੇ ਦੋਸਤ ਮਿੱਤਰ ਨੂੰ ਨਹੀਂ ਦੱਸਿਆ, ਤਾਂ ਸਾਨੂੰ ਤਾਂ ਜਿਵੇਂ ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਹੁੰਦੀ ਆ, ਤਾਨਾਸ਼ਾਹੀ ਹੁੰਦੀ ਹੈ, ਉਸ ਤਰ੍ਹਾਂ ਸਾਨੂੰ ਅਰੈਸਟ ਕਰ ਲਿਆ ਗਿਆ। ਤਾਂ ਫਿਰ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜੇ ਅਸੀਂ ਪੁਲਿਸ ਦੇ ਖਿਲਾਫ ਬੋਲਦੇ ਹਾਂ, ਸਰਕਾਰ ਦੇ ਖਿਲਾਫ ਬੋਲਦੇ ਹਾਂ ਜਾਂ ਕਿਸਾਨ ਜਥੇਬੰਦੀ ਦੇ ਖਿਲਾਫ ਬੋਲਦੇ ਹਾਂ, ਨਾ ਤਾਂ ਸਾਡੀ ਕੰਪਲੇਂਟ ਕਿਸੇ ਕਿਸਾਨ ਜਥੇਬੰਦੀ ਦੇ ਛੋਟੇ ਤੋਂ ਛੋਟੇ ਲੀਡਰ ਨੇ ਕੀਤੀ ਹੈ, ਨਾ ਸਾਡੀ ਕੰਪਲੇਂਟ ਕਿਸੇ ਪੁਲਿਸ ਅਧਿਕਾਰੀ ਨੇ ਕੀਤੀ ਹੈ। ਬਾਹੋ ਮਾਜਰਾ ਨਕਲੀ ਸ਼ਰਾਬ ਫੈਕਟਰੀ ਵੱਡਾ ਸਾਡੇ ਕਾਂਡ ਹੋਇਆ, ਕਿਸੇ ਨੇ ਉਹਦੇ ਬੈਂਕ ਖਾਤੇ ਨਹੀਂ ਫੋਲੇ। 20 ਮਿੰਟ ਦੇ ਵਿੱਚ ਸਾਡੇ ਖਾਤੇ ਲਿਆ ਕੇ ਸਾਡੇ ਸਾਹਮਣੇ ਸਾਨੂੰ ਜਲੀਲ ਕੀਤਾ ਗਿਆ ਵੀ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ। ਜੇ ਉਹ ਅੰਬੇਡਕਰ ਦੇ ਪੈਰੋਕਾਰ ਨੇ, ਉਹਨਾਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਵੀ ਇੱਕ ਅੰਬੇਡਕਰ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਉੱਤੇ, ਅੰਬੇਡਕਰ ਦੀ ਮੂਰਤ ਲਗਾਉਣ ਦੇ ਉੱਤੇ ਐਡਾ ਵੱਡਾ ਬਵਾਲ ਕਿਉਂ ਕੀਤਾ ਗਿਆ। ਭਗਵੰਤ ਮਾਨ ਸਰਕਾਰ ਨੇ ਫੋਟੋਆਂ ਲਗਾਈਆਂ ਅੰਬੇਡਕਰ ਸਾਹਿਬ ਦੀਆਂ, ਅਸੀਂ ਲੋਕਾਂ ਨੇ ਵੋਟਾਂ ਪਾਈਆਂ। ਹੁਣ ਉਹੀ ਸਰਕਾਰ ਜਦ ਡਾਕਟਰ ਅੰਬੇਡਕਰ ਦਾ ਕੋਈ ਨਾਂ ਲੈਂਦਾ, ਉਹਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਟਾਰਗੇਟ ਕੀਤਾ ਜਾਂਦਾ। ਹੁਣ ਮੇਰਾ ਭਗਵੰਤ ਮਾਨ ਨੂੰ ਸਵਾਲ ਹੈ, ਅਰਵਿੰਦ ਕੇਜਰੀਵਾਲ ਨੂੰ, ਹਰਜੋਤ ਬੈਂਸ ਨੂੰ ਸਵਾਲ ਹੈ ਵੀ ਕੀ ਤੁਸੀਂ ਅੰਬੇਡਕਰ ਨੂੰ ਸਿਰਫ ਇੱਕ ਵੋਟ ਬੈਂਕ, ਜਿਸ ਤਰ੍ਹਾਂ ਅਕਾਲੀ ਕਾਂਗਰਸ ਵਰਤੇ, ਵੋਟ ਬੈਂਕ ਦੇ ਤੌਰ ਤੇ ਵਰਤ ਰਹੇ ਆ? ਅਗਰ ਉਹਨਾਂ ਕੋਲ ਸੱਚੀ ਤਰੀਕੇ ਦੇ ਨਾਲ ਅੰਬੇਡਕਰ ਨੂੰ ਮੰਨਦੇ ਨੇ ਤਾਂ ਉਹਨਾਂ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ। ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਅਸੀਂ ਅੰਬੇਡਕਰ ਦੇ ਪੈਰੋਕਾਰ ਹਾਂ, ਸਭ ਤੋਂ ਵੱਧ ਉਹ ਕਾਂਗਰਸ, ਦਲਿਤ ਲੋਕ ਕਾਂਗਰਸ ਨੂੰ ਵੋਟ ਪਾਉਂਦੇ ਨੇ। ਉਹਨਾਂ ਦੇ ਰਹਿਬਰ ਅੰਬੇਡਕਰ ਨੂੰ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ ਗਿਆ ਵੀ ਤੁਹਾਡੀ ਬੁੱਤ ਲਗਾਉਂਦੇ ਹੋ, ਅੰਬੇਡਕਰ ਦੀ ਗੱਲ ਕਰਦੇ ਹੋ, ਤਾਂ ਤੁਹਾਡੇ ਤੇ ਪਰਚੇ ਹੋਣਗੇ। ਮੇਰਾ ਨਾਮ ਗੁਰਦੀਪ ਸਿੰਘ ਕਾਲੀ ਹੈ ਜੀ।
ਕੀ ਮਾਮਲਾ ਹੈ ਸਰ?
ਮਾਮਲਾ ਕੋਈ ਨਹੀਂ ਹੈਗਾ ਜੀ, ਸਿੱਧਾ ਸਿੱਧਾ ਡਿਕਟੇਟਰਸ਼ਿਪ ਹੈ, ਤਾਨਾਸ਼ਾਹੀ ਹੈ ਪੁਲਿਸ ਦੀ ਤਾਨਾਸ਼ਾਹੀ ਹੈ, ਸਰਕਾਰ ਦੀ ਤਾਨਾਸ਼ਾਹੀ ਹੈ।
ਜੀ।
ਅਸੀਂ ਆਪਣੇ ਸੋਸ਼ਲ ਵਰਕ ਕਰਦੇ ਹਾਂ, ਲੜਦੇ ਹਾਂ ਅੰਬੇਡਕਰਵਾਦ ਦੀ ਲੜਾਈ, ਦਲਿਤ ਸਮਾਜ ਤੇ ਅੱਤਿਆਚਾਰ ਦੀ ਲੜਾਈ ਲੜਦੇ ਹਾਂ ਤੇ ਖੰਨਾ ਪੁਲਿਸ ਪ੍ਰਸ਼ਾਸਨ ਦਾ ਸਿੱਧਾ ਸਿੱਧਾ ਸਾਨੂੰ ਇਹ ਹੁਕਮ ਹੈ ਵੀ ਜੇ ਤੁਸੀਂ ਅੰਬੇਡਕਰਵਾਦ ਦੀ ਲੜਾਈ ਲੜਨੀ ਬੰਦ ਨਹੀਂ ਕਰਦੇ, ਦਲਿਤ ਮੁੱਦੇ ਚੱਕਣੇ ਬੰਦ ਨਹੀਂ ਕਰਦੇ, ਤਾਂ ਇਹਦੇ ਨਾਲੋਂ ਵੀ ਵੱਡੇ ਪਰਚੇ ਤੁਹਾਡੇ ਤੇ ਪਾਏ ਜਾਣਗੇ। ਕਿਉਂਕਿ ਹੁਣ ਸਾਡੇ ਉੱਤੇ ਹੇਟ ਸਪੀਚ ਦਾ ਪਰਚਾ ਪਾਇਆ, ਜੋ ਸਰਕਾਰੀ ਵਕੀਲ ਨੇ ਜੱਜ ਦੇ ਸਾਹਮਣੇ ਦੱਸਿਆ, ਸਾਨੂੰ ਤਾਂ ਪਤਾ ਵੀ ਨਹੀਂ, ਸਾਡੇ ਤਾਂ ਪਰਿਵਾਰ ਨੂੰ ਵੀ ਨਹੀਂ ਦੱਸਿਆ, ਸਾਡੇ ਕਿਸੇ ਦੋਸਤ ਮਿੱਤਰ ਨੂੰ ਨਹੀਂ ਦੱਸਿਆ, ਤਾਂ ਸਾਨੂੰ ਤਾਂ ਜਿਵੇਂ ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਹੁੰਦੀ ਆ, ਤਾਨਾਸ਼ਾਹੀ ਹੁੰਦੀ ਹੈ, ਉਸ ਤਰ੍ਹਾਂ ਸਾਨੂੰ ਅਰੈਸਟ ਕਰ ਲਿਆ ਗਿਆ। ਫੋਨ ਖੋਹ ਲਏ, ਗੱਡੀਆਂ ਖੋਹ ਲਈਆਂ, ਕਿਸੇ ਨਾਲ ਗੱਲ ਕਰਨ ਨਹੀਂ ਦਿੱਤੀ ਗਈ। ਤਾਂ ਫਿਰ ਸਾਨੂੰ ਜਦ 24 ਘੰਟੇ ਤੋਂ ਬਾਅਦ ਪੇਸ਼ ਕੀਤਾ, ਜੱਜ ਨੇ ਵੀ ਪੁੱਛਿਆ ਵੀ ਇਹ ਬੰਦੇ ਤੁਸੀਂ ਕਿੱਥੇ ਰੱਖੇ ਨੇ, ਤਾਂ ਉੱਥੇ ਸਰਕਾਰੀ ਵਕੀਲ ਤੋਂ ਪਤਾ ਲੱਗਿਆ ਵੀ ਅਸੀਂ ਕਿਸਾਨ ਜਥੇਬੰਦੀਆਂ ਦੇ ਖਿਲਾਫ, ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ ਬੋਲਦੇ ਹਾਂ। ਬੜੀ ਘਟੀਆ ਗੱਲ ਹੈ ਵੀ ਡੈਮੋਕ੍ਰੇਸੀ ਆ, ਲੋਕਤੰਤਰ ਹੈ, ਰਾਈਟ ਆਫ ਸਪੀਚ, ਸਾਡਾ ਕਨਸਟੀਟਿਊਸ਼ਨ ਆਫ ਇੰਡੀਆ ਸਾਨੂੰ ਇਹ ਰਾਈਟ ਦਿੰਦਾ ਹੈ। ਤਾਂ ਫਿਰ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜੇ ਅਸੀਂ ਪੁਲਿਸ ਦੇ ਖਿਲਾਫ ਬੋਲਦੇ ਹਾਂ, ਸਰਕਾਰ ਦੇ ਖਿਲਾਫ ਬੋਲਦੇ ਹਾਂ ਜਾਂ ਕਿਸਾਨ ਜਥੇਬੰਦੀ ਦੇ ਖਿਲਾਫ ਬੋਲਦੇ ਹਾਂ, ਨਾ ਤਾਂ ਸਾਡੀ ਕੰਪਲੇਂਟ ਕਿਸੇ ਕਿਸਾਨ ਜਥੇਬੰਦੀ ਦੇ ਛੋਟੇ ਤੋਂ ਛੋਟੇ ਲੀਡਰ ਨੇ ਕੀਤੀ ਹੈ, ਨਾ ਸਾਡੀ ਕੰਪਲੇਂਟ ਕਿਸੇ ਪੁਲਿਸ ਅਧਿਕਾਰੀ ਨੇ ਕੀਤੀ ਹੈ। ਔਰ ਸਾਡੀ ਜਿਹੜੀ ਕਿਸੇ ਥਰਡ ਪਰਸਨ ਤੋਂ ਕੰਪਲੇਂਟ ਕਰਵਾ ਕੇ, ਜੇ ਅਸੀਂ ਕਿਸਾਨ ਯੂਨੀਅਨਾਂ ਦੇ ਖਿਲਾਫ ਬੋਲਦੇ ਸੀ, ਉਹ ਸਾਡੇ ਖਿਲਾਫ ਕੰਪਲੇਂਟ ਕਰਦੇ, ਅਸੀਂ ਪੁਲਿਸ ਦੇ ਖਿਲਾਫ ਬੋਲਦੇ ਸੀ, ਪੁਲਿਸ ਸਾਡੀ ਕੰਪਲੇਂਟ ਕਰਦੀ। ਸਿੱਧਾ ਸਿੱਧਾ ਸਾਡੇ ਨਾਲ ਧੱਕਾ ਕੀਤਾ ਗਿਆ। ਸਿੱਧਾ ਸਿੱਧਾ ਹੁਕਮ ਆ ਵੀ ਹੁਣ ਤੁਹਾਡੇ ਨਾਲ ਘੱਟ ਕੀਤੀ ਹੈ, ਅਗਰ ਤੁਸੀਂ ਦੁਬਾਰਾ ਅੰਬੇਡਕਰ ਦੀ ਗੱਲ ਕੀਤੀ ਆ, ਦਲਿਤ ਮੁੱਦਿਆਂ ਦੀ ਗੱਲ ਕੀਤੀ ਆ, ਤਾਂ ਇਹਦੇ ਨਾਲੋਂ ਵੱਡੇ ਪਰਚੇ ਪਾਏ ਜਾਣਗੇ। ਬਾਹੋ ਮਾਜਰਾ ਨਕਲੀ ਸ਼ਰਾਬ ਫੈਕਟਰੀ ਵੱਡਾ ਸਾਡੇ ਕਾਂਡ ਹੋਇਆ, ਕਿਸੇ ਨੇ ਉਹਦੇ ਬੈਂਕ ਖਾਤੇ ਨਹੀਂ ਫੋਲੇ। 20 ਮਿੰਟ ਦੇ ਵਿੱਚ ਸਾਡੇ ਖਾਤੇ ਲਿਆ ਕੇ ਸਾਡੇ ਸਾਹਮਣੇ ਸਾਨੂੰ ਜਲੀਲ ਕੀਤਾ ਗਿਆ ਹੈ ਵੀ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ ਹੋ, ਜਦ ਕਿ ਉਹਦੇ ਵਿੱਚ ਕੋਈ 10-20 ਲੱਖ, 50 ਲੱਖ ਨਹੀਂ ਸੀ। ਲੋਕ ਲੋਕਾਂ ਦੀ ਸੇਵਾ ਕਰਦੇ ਆ ਤੇ ਮਤਲਬ ਵੀ ਇਸ ਤਰ੍ਹਾਂ ਟਰੀਟਮੈਂਟ ਕੀਤਾ ਗਿਆ ਜਿਸ ਤਰ੍ਹਾਂ ਅਸੀਂ ਇੱਕ ਤਾਨਾਸ਼ਾਹੀ ਦੇਸ਼ ਦੇ ਵਿੱਚ ਰਹਿੰਦੇ ਹਾਂ। ਮਤਲਬ ਇਹ ਸਮਝ ਲਓ ਵੀ ਅਸੀਂ ਬਹੁਤ ਵੱਡੇ ਕ੍ਰਿਮੀਨਲ ਆ, ਗੁੰਡੇ ਆ, ਬਦਮਾਸ਼ ਆ, ਇਸ ਤਰ੍ਹਾਂ ਸਾਡੇ ਨਾਲ ਟਰੀਟ ਕੀਤਾ ਗਿਆ। ਔਰ ਸਿੱਧਾ ਸਿੱਧਾ ਫਰਮਾਨ ਹੈ, ਅਸੀਂ ਜਿਹੜਾ ਮੁੱਦਾ ਚੱਕਿਆ ਸੀ ਵੀ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਅਮਲੋਹ ਚੌਂਕ ਖੰਨਾ 'ਚ ਲੱਗਣਾ ਚਾਹੀਦਾ ਹੈ, ਉਹ ਬੁੱਤ ਨੇ ਸਾਡੇ ਲਈ ਸਭ ਤੋਂ ਵੱਡੀ ਪ੍ਰੋਬਲਮ ਕ੍ਰੀਏਟ ਕੀਤੀ ਹੈ। ਚਾਹੇ ਅਕਾਲੀ ਨੇ, ਕਾਂਗਰਸ ਨੇ, ਝਾੜੂ ਹੈ, ਜਿਹੜੇ ਕਹਿੰਦੇ ਨੇ ਅਸੀਂ ਅੰਬੇਡਕਰ ਦੇ ਪੈਰੋਕਾਰ ਹੈ, ਜੇ ਉਹ ਅੰਬੇਡਕਰ ਦੇ ਪੈਰੋਕਾਰ ਨੇ, ਉਹਨਾਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਵੀ ਇੱਕ ਅੰਬੇਡਕਰ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਉੱਤੇ, ਅੰਬੇਡਕਰ ਦੀ ਮੂਰਤ ਲਗਾਉਣ ਦੇ ਉੱਤੇ ਐਡਾ ਵੱਡਾ ਬਵਾਲ ਕਿਉਂ ਕੀਤਾ ਗਿਆ? ਭਗਵੰਤ ਮਾਨ ਸਰਕਾਰ ਨੇ ਫੋਟੋਆਂ ਲਗਾਈਆਂ ਅੰਬੇਡਕਰ ਸਾਹਿਬ ਦੀਆਂ, ਅਸੀਂ ਲੋਕਾਂ ਨੇ ਵੋਟਾਂ ਪਾਈਆਂ। ਹੁਣ ਉਹੀ ਸਰਕਾਰ ਜਦ ਡਾਕਟਰ ਅੰਬੇਡਕਰ ਦਾ ਕੋਈ ਨਾਂ ਲੈਂਦਾ ਹੈ, ਉਹਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਟਾਰਗੇਟ ਕੀਤਾ ਜਾਂਦਾ। ਜਿਹੜੀ ਜੋਤੀ ਬੈਂਸ ਐਸਐਸਪੀ ਹੈ, ਉਹ ਸਾਡੇ ਜਿਹੜੇ ਮਿਨਿਸਟਰ ਨੇ ਹਰਜੋਤ ਬੈਂਸ, ਉਹਨਾਂ ਦੀ ਪਤਨੀ ਹੈ, ਸਿੱਧਾ ਸਿੱਧਾ ਸਰਕਾਰ ਨਾਲ ਟੱਚ ਨੇ। ਹੁਣ ਮੇਰਾ ਭਗਵੰਤ ਮਾਨ ਨੂੰ ਸਵਾਲ ਹੈ, ਅਰਵਿੰਦ ਕੇਜਰੀਵਾਲ ਨੂੰ, ਹਰਜੋਤ ਬੈਂਸ ਨੂੰ ਸਵਾਲ ਹੈ ਵੀ ਕੀ ਤੁਸੀਂ ਅੰਬੇਡਕਰ ਨੂੰ ਸਿਰਫ ਇੱਕ ਵੋਟ ਬੈਂਕ, ਜਿਸ ਤਰ੍ਹਾਂ ਅਕਾਲੀ ਕਾਂਗਰਸ ਵਰਤਦੇ, ਵੋਟ ਬੈਂਕ ਦੇ ਤੌਰ ਤੇ ਵਰਤ ਰਿਹਾ, ਔਰ ਜਦ ਉਹਦੇ ਸੰਵਿਧਾਨ ਦੀ, ਉਹਦੀ ਕਨਸਟੀਟਿਊਸ਼ਨ ਦੀ, ਉਹਦੀ ਵਿਚਾਰਧਾਰਾ ਦੀ ਉਹ ਗੱਲ ਕਰੂਗਾ, ਉਹਨੂੰ ਜੇਲ੍ਹਾਂ 'ਚ ਡੱਕਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨੇ ਵੀ ਅੰਬੇਡਕਰਵਾਦੀ ਗਰੁੱਪ ਨੇ, ਚਾਹੇ ਪਾਰਟੀਆਂ ਨੇ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਚੰਦਰ ਸ਼ੇਖਰ ਰਾਵਣ ਜੀ, ਆਜ਼ਾਦ ਸਮਾਜ ਪਾਰਟੀ, SC ST commission ਦੇ ਚੇਅਰਮੈਨ ਜਸਵੀਰ ਗੜ੍ਹੀ ਜੀ, ਰੰਗਰੇਟਾ ਦਲ ਦੇ ਸਾਡੇ ਬਾਬਾ ਸੁਖਜੀਤ ਸਿੰਘ ਜੀ, ਬਾਬਾ ਸੋਢੀ ਜੀ, ਹਰਬਾ ਖਰਬਾ ਦਲ ਦੇ ਸਾਡੇ ਬਾਬਾ ਰਾਜਾ ਰਾਜ ਸਿੰਘ ਜੀ। ਮੈਂ ਸਮੂਹ ਜਥੇਬੰਦੀਆਂ ਬਾਲਮੀਕ, ਮਜ਼੍ਹਬੀ, ਰਵਿਦਾਸੀਆ, ਅੰਬੇਡਕਰਵਾਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੇ ਤੁਸੀਂ ਸਾਡੇ ਨਾਲ ਖੜੋਗੇ, ਪੂਰੇ ਪੰਜਾਬ ਦੇ ਵਿੱਚ ਇਹ ਗੱਲ ਉੱਠਣੀ ਚਾਹੀਦੀ ਹੈ ਵੀ ਜੇ ਤਾਂ ਤੁਸੀਂ ਖੜਦੇ ਹੋ, ਜੇ ਤਾਂ ਤੁਸੀਂ ਡਫਲੀ ਵਜਾਈ ਹੋਈ ਅੰਬੇਡਕਰ ਦੀ, ਫਿਰ ਤਾਂ ਤੁਸੀਂ ਇਹ ਗੱਲ ਦਾ ਮੁੱਦਾ ਨਹੀਂ ਬਣਾਓਗੇ। ਜੇ ਤੁਸੀਂ ਦੁਕਾਨਦਾਰੀ ਬਣਾਈ ਆ, ਫਿਰ ਇਹਨੂੰ ਤੁਸੀਂ ਨਹੀਂ ਚੱਕੋਗੇ। ਐਡਾ ਵੱਡਾ ਕਾਂਡ ਇਹ ਹੋ ਜਾਣਾ, ਕਹਿ ਦੇਣਾ ਵੀ ਸਿੱਧਾ ਸਿੱਧਾ ਫਰਮਾਨ ਅੰਬੇਡਕਰ ਦਾ ਤੁਸੀਂ ਨਾਂ ਲਿਆ, ਬੁੱਤ ਲਗਾਇਆ, ਤਾਂ ਤੁਹਾਨੂੰ ਇਹ ਤੋਂ ਵੱਡੇ ਪਰਚੇ ਤੁਹਾਡੇ ਪਰਿਵਾਰ ਨੂੰ ਭੁਗਤਣੇ ਪੈਣਗੇ। ਅਗਰ ਉਹਨਾਂ ਕੋਲ ਸੱਚੀ ਤਰੀਕੇ ਦੇ ਨਾਲ ਅੰਬੇਡਕਰ ਨੂੰ ਮੰਨਦੇ ਨੇ ਤਾਂ ਉਹਨਾਂ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ। ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਅਸੀਂ ਅੰਬੇਡਕਰ ਦੇ ਪੈਰੋਕਾਰ ਹਾਂ, ਸਭ ਤੋਂ ਵੱਧ ਉਹ ਕਾਂਗਰਸ, ਦਲਿਤ ਲੋਕ ਕਾਂਗਰਸ ਨੂੰ ਵੋਟ ਪਾਉਂਦੇ ਨੇ। ਉਹਨਾਂ ਦੇ ਰਹਿਬਰ ਅੰਬੇਡਕਰ ਨੂੰ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ ਗਿਆ ਵੀ ਤੁਹਾਡੀ ਬੁੱਤ ਲਗਾਉਂਦੇ ਹੋ, ਅੰਬੇਡਕਰ ਦੀ ਗੱਲ ਕਰਦੇ ਹੋ, ਤਾਂ ਤੁਹਾਡੇ ਤੇ ਪਰਚੇ ਹੋਣਗੇ। ਹੁਣ ਇਹ ਸਮਾਜ ਨੇ ਸੋਚਣਾ, ਜੇ ਸਮਾਜ ਸਾਡਾ ਸਾਥ ਦਊਗਾ ਅਸੀਂ ਲੜਾਈ ਲੜਾਂਗੇ, ਜੇ ਸਮਾਜ ਸਾਥ ਨਹੀਂ ਦਿੰਦਾ ਲੜਾਈ ਫਿਰ ਵੀ ਲੜਾਂਗੇ। ਪਰ ਇਹਨਾਂ ਜੇ ਦੁਕਾਨਦਾਰੀਆਂ ਨੇ ਫਿਰ ਇਹ ਸਾਡੇ ਨਾਲ ਨਹੀਂ ਖੜਨਗੇ, ਜੇ ਵਿਚਾਰਧਾਰਕ ਨੇ ਸਾਡੇ ਨਾਲ ਜ਼ਰੂਰ ਖੜਨਗੇ।
ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਅਮਰਤ ਸਿੰਘ ਭਾਰਤੀ ਹੈ ਜੀ। ਤੇ ਇਹ ਗੁਰਦੀਪ ਸਿੰਘ ਕਾਲੀ ਜੀ ਨੇ ਬਹੁਤ ਲੰਬੇ ਸਮੇਂ ਤੋਂ ਇਹਨਾਂ ਨਾਲ ਅਸੀਂ, ਉਸ ਤੋਂ ਪਹਿਲਾਂ ਸਾਡੇ ਦਾਦੇ, ਸਾਡੇ ਫਾਦਰ ਸਾਹਿਬ, ਸਾਡੇ ਮਾਮਾ ਜੀ ਖੜੇ ਲਾਭ ਸਿੰਘ ਭਾਮੀਆਂ ਜੀ, ਇਹਨਾਂ ਦੇ ਗੋਦਾਂ 'ਚ ਖੇਡ ਕੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਮੂਵਮੈਂਟ ਨੂੰ, ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਅੱਗੇ ਲਿਜਾਣ ਲਈ ਲੜ ਰਹੇ ਹਾਂ। ਪਰ ਦੇਖੋ, ਸਾਡਾ ਵਿਰੋਧ ਪਹਿਲਾਂ ਵੀ ਅਸੀਂ ਸਰਕਾਰਾਂ ਦੇ ਕਰਦੇ ਆਏ ਹਾਂ, ਪਰ ਆਹ ਸਰਕਾਰ ਨੇ ਚਿੱਟਾ ਸਿੱਧਾ ਸਾਫ਼ ਇੰਟਰੋਗੇਸ਼ਨ ਦੇ ਵਿੱਚ ਸਾਫ਼ ਸਾਨੂੰ ਸਿੱਧਾ ਕਹਿਤਾ, ਅੰਬੇਡਕਰ ਦਾ ਨਾਮ ਮਤਲਬ ਜੇਲ੍ਹ, NSA ਵੀ ਲੱਗ ਸਕਦਾ, ਤੁਹਾਨੂੰ ਡਿਬਰੂਗੜ੍ਹ ਵੀ ਭੇਜਾਂਗੇ। ਅੰਬੇਡਕਰ ਦਾ ਨਾਮ ਲੈਣਾ ਬੰਦ ਕਰ ਦਿਓ, ਕਾਂਸ਼ੀ ਰਾਮ ਦਾ ਨਾਮ ਲੈਣਾ ਬੰਦ ਕਰ ਦਿਓ, SC, ST, OBC ਦਾ ਨਾਮ ਲੈਣਾ ਬੰਦ ਕਰ ਦਿਓ, ਉਹਨਾਂ ਦੇ ਹੱਕਾਂ ਅਧਿਕਾਰਾਂ ਦੀ ਗੱਲ ਕਰਨਾ ਬੰਦ ਕਰ ਦਿਓ।
ਮਤਲਬ ਕਹਿਣ ਦਾ ਆਪਣੇ ਸਮਾਜ ਦੀ ਗੱਲ ਨਾ
ਨਹੀਂ, ਨਹੀਂ, ਸਮਾਜ ਦੀ ਗੱਲ ਨਹੀਂ ਕਰਨੀ ਹੈਗੀ ਤੁਸੀਂ। ਪਰ ਦੇਖੋ, ਮੈਂ ਕਾਲੀ ਸਾਹਿਬ ਨੇ ਕਿਹਾ ਕਿ ਜਿੰਨੀਆਂ ਵੀ ਤਮਾਮ ਜਥੇਬੰਦੀਆਂ ਖੁੱਲੀਆਂ ਨੇ, ਇਹ ਬਾਅਦ ਦੇ ਵਿੱਚ ਦੁਕਾਨਦਾਰੀਆਂ ਸਾਬਤ ਹੋਣੀਆਂ ਨੇ। ਜੇ ਅੱਜ ਜਿਹੜਾ ਸਿੱਧਾ ਸਿੱਧਾ ਚੈਲੰਜ ਜੋਤੀ ਜਾਦਵ ਬੈਂਸ ਦੇ ਜ਼ਰੀਏ, ਜੋ ਸਿੱਧੀ ਇਨ ਟੱਚ ਸਰਕਾਰ ਦੇ ਨਾਲ ਆ, ਹਰਜੋਤ ਬੈਂਸ ਦੀ ਵਾਈਫ ਨੇ, ਦੇਖੋ ਮੇਰਾ ਖਾਤਾ ਖੋਲ੍ਹਿਆ, 500, 700, 1000 ਰੁਪਏ ਤੋਂ ਬਾਅਦ ਉਹਦੇ ਵਿੱਚ ਟ੍ਰਾਂਜੈਕਸ਼ਨ ਨਹੀਂ ਸੀ। ਲੋਕਾਂ ਨੂੰ, ਬਹੁਤ ਲੋਕ ਮੇਰੇ ਤੇ ਵੀ ਇਲਜ਼ਾਮ ਲਾਉਂਦੇ, ਕੱਖ ਨਹੀਂ ਲੱਭਿਆ। ਤੁਸੀਂ ਘਰ ਕਿਵੇਂ ਚਲਾਉਂਦੇ ਹੋ ਜੀ, ਤੁਸੀਂ ਰੋਟੀ ਕਿਵੇਂ ਖਾਂਦੇ ਹੋ? ਤੇ ਮੈਂ ਇਹ ਹੈਰਾਨ ਆ ਕਿ ਇਹ ਲੋਕ, ਉਹਨਾਂ ਨੂੰ ਵੀ ਪ੍ਰੂਫ ਹੋ ਗਿਆ। ਉਹਨਾਂ ਨੇ ਕੋਸ਼ਿਸ਼ ਕੀਤੀ, ਲੋਕਾਂ ਦੀਆਂ ਸਿਫਾਰਸ਼ਾਂ ਇਹਨਾਂ ਦੇ ਫੁੱਲ ਵੀ ਰੋਜ਼ ਇਹ ਸਮਾਜ ਖਾਤਰ ਲੜਦੇ, ਕੋਈ ਪਤਾ ਨਹੀਂ ਕੌਣ ਕੌਣ ਹੋਊਗਾ ਪਿੱਛੇ। ਕੱਖ ਨਹੀਂ ਲੱਭਿਆ। ਕੋਈ ਇਦਾਂ ਦਾ ਕੋਈ ਜਿਹਦੇ ਤੇ ਪਾਬੰਦੀਸ਼ੁਦਾ ਹੋਵੇ, ਕੋਈ ਇਦਾਂ ਦਾ ਸੰਗਠਨ ਸਾਡੇ ਨਾਲ ਨਹੀਂ ਜੁੜਿਆ। ਮੈਂ ਸਮਾਜ ਨੂੰ ਕਹਿਣਾ ਵਾਂ, ਲੜਾਈ ਅਸੀਂ ਫਿਰ ਵੀ ਲੜਦੇ ਰਹਾਂਗੇ ਆਖਰੀ ਸਾਹ ਤੱਕ। ਸਾਡਾ ਖੂਨ ਦਾ ਇੱਕ ਇੱਕ ਕਤਰਾ ਅੰਬੇਡਕਰ ਦੇ ਮਿਸ਼ਨ ਨੂੰ ਸਮਰਪਿਤ ਆ। ਪਰ ਹੁਣ ਸਮਾਜ ਨੂੰ ਜੇ ਤਾਂ ਉਹਨਾਂ ਨੇ ਆਪਣੀਆਂ ਦੁਕਾਨਦਾਰੀਆਂ ਸਾਬਤ ਕਰਨੀਆਂ ਨੇ ਤਾਂ ਫਿਰ ਉਹ ਸਾਡੇ ਤੋਂ ਪਿੱਛੇ ਹਟਣਗੇ। ਜੇ ਉਹ ਅਸਲੀ ਤੌਰ ਤੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਸਮਰਪਿਤ ਨੇ ਤਾਂ ਉਹ ਆ ਸਰਕਾਰ ਦਾ ਮੂੰਹ ਤੋੜ ਜਵਾਬ ਦੇਣ ਲਈ ਤਿਆਰ ਰਹਿਣ। ਬਹੁਤ ਧੰਨਵਾਦ।
ਅਸਲ ਵਿੱਚ ਜਿਹੜੀ ਮੇਨ ਲੜਾਈ, ਦੂਸਰੀ ਮੇਨ ਲੜਾਈ ਦਾ ਜੜ ਆ ਪਿੰਡ ਘੁੰਗਰਾਲੀ ਦਾ। ਘੁੰਗਰਾਲੀ ਪਿੰਡ ਦੇ ਵਿੱਚ 16 ਪੰਚ ਸਰਪੰਚਾਂ ਦੇ ਪਰਚੇ ਸਿੱਧੇ ਰੱਦ ਕਰਾਤੇ ਝਾੜੂ ਪਾਰਟੀ ਦਾ ਜੋ ਮੌਜੂਦਾ ਮੰਤਰੀ ਆ ਤਰਨਪ੍ਰੀਤ ਸੌਂਦ, ਉਹਦੀ ਅਸੀਂ ਲੜਾਈ ਲੜਦੇ ਆ। ਮੈਂ ਘੁੰਗਰਾਲੀ ਪਿੰਡ ਦੇ ਜੋ ਲੋਕ ਖੜੇ ਸੀ, ਇਹ ਵੀ ਖੜਾ ਸੀ ਮੁੰਡਾ, ਉਹਦਾ ਮੈਂ ਸਾਥ ਦੇ ਰਿਹਾ। ਹਾਈ ਕੋਰਟ 'ਚ ਰਿਟ ਕਰੀ, ਹੁਣ ਰਿਟ ਪਟੀਸ਼ਨ ਚੱਲਦੀ ਹੈ। ਰਿਟ ਪਟੀਸ਼ਨ, ਜਿਸ ਬੰਦੇ ਦੇ ਖਿਲਾਫ ਰਿਟ ਪਟੀਸ਼ਨ ਹੈ, ਉਹ ਬੰਦਾ ਸਾਡੇ ਤੇ ਕੰਪਲੇਂਟ ਕਰਦਾ ਹੈ। ਔਰ ਜਿਹੜਾ ਪਿੰਡ ਦਾ ਇੱਕ ਧਨਾੜ ਆ, ਜਿਹੜਾ ਕਦੇ ਕਾਂਗਰਸ 'ਚ ਟਪੂਸੀ ਮਾਰਦਾ, ਕਦੇ ਅਕਾਲੀਆਂ 'ਚ ਟਪੂਸੀ ਮਾਰਦਾ, ਟਪੂਸੀ ਮਾਰ ਕੇ ਝਾੜੂ ਵਾਲਿਆਂ 'ਚ ਆ ਗਿਆ। ਅੱਜ ਝਾੜੂ ਵਾਲੇ ਇਹੋ ਜਿਹੇ ਟੁੱਚੇ ਲੀਡਰਾਂ ਦੀਆਂ ਗੱਲਾਂ ਸੁਣ ਕੇ ਜਿਹੜੇ ਲੋਕ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਨਾਲ ਲੜ ਰਹੇ ਨੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਸਿੱਧੀ ਸਿੱਧੀ ਜਾਤੀਵਾਦੀ ਸਰਕਾਰ ਹੈ। ਸਰਕਾਰ ਦੇ ਜਿਹੜੇ ਨੇ ਸਾਡੇ ਤੇ ਪਰਚਾ ਕਰਾਇਆ ਝਾੜੂ ਵਾਲੇ ਦੇ, ਉਹਦੇ ਉੱਤੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਸਿੱਧੀਆਂ ਚੂੜੀਆਂ ਚਮਾਰੀਆਂ ਕਹਿ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਗਈਆਂ ਔਰ ਹਜ਼ਾਰਾਂ ਹੀ ਐਪਲੀਕੇਸ਼ਨਾਂ ਦਿੱਤੀਆਂ, ਉਹਨਾਂ ਦੀ ਐਪਲੀਕੇਸ਼ਨ ਅੱਜ ਤੱਕ ਨਹੀਂ ਚੱਕੀ ਗਈ। ਔਰ ਜੇ ਕਰੀ 751 ਕਰਤੀ ਔਰ 751 ਵੀ 24 ਘੰਟੇ ਦੇ ਅੰਦਰ ਬੰਦ ਕਰਕੇ ਜਿਹੜੇ ਅਧਿਕਾਰੀ ਨੇ, ਏਐਸਆਈ ਨੇ ਕੀਤੀ, ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਦੇਖੋ ਕਿੱਡਾ ਜ਼ੁਲਮ ਹੈ ਵੀ ਤੁਸੀਂ ਦਲਿਤ ਸਮਾਜ ਦੀ ਗੱਲ ਨਹੀਂ ਕਰ ਸਕਦੇ, ਉਹਨੂੰ ਸਸਪੈਂਡ ਕਰ ਦਿੱਤਾ ਔਰ ਉਹ ਜਿਹੜੀ 751 ਸੀ ਉਹਨੂੰ ਕਲੋਜ਼ ਕਰ ਦਿੱਤਾ ਗਿਆ। ਔਰ ਸਾਡੇ ਜਿਹੜਾ ਇਹ ਤੁਸੀਂ ਅਸੀਂ ਲੋਕ ਕਹਿੰਦੇ ਆ ਵੀ ਲੋਕ ਜਿਹੜੇ ਸਰਕਾਰ ਦੇ ਦਰਬਾਰੇ 'ਚ ਬੈਠੇ ਨੇ ਵੀ ਕਿਤੇ ਜਾਤ ਪਾਤ ਨਹੀਂ, ਤੁਸੀਂ ਜਾਤ ਪਾਤ ਕਰਨੇ ਹੋ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਾਤ ਪਾਤ ਨਹੀਂ ਹੈ? ਇੱਕ ਦਲਿਤ ਦੀ ਧੀ ਭੈਣ ਨੂੰ ਗਾਲ ਕੱਢੀ ਜਾਂਦੀ ਹੈ, ਉਹਦੀ 6-6 ਮਹੀਨੇ, ਸਾਲ ਸਾਲ ਤੁਸੀਂ ਸੁਣਵਾਈ ਨਹੀਂ ਕਰਦੇ। ਦੂਜੇ ਪਾਸੇ ਉੱਚ ਜਾਤੀ ਧਨਾੜ ਤੁਹਾਨੂੰ ਅੰਦਰ ਆ ਕੇ ਸਿਰਫ ਐਪਲੀਕੇਸ਼ਨ ਦੇ ਕੇ ਜਾਂਦਾ, ਤੁਸੀਂ ਪਰਚੇ ਠੋਕ ਦਿੰਦੇ ਹੋ। ਲੜਾਈਆਂ ਸਦਰ ਥਾਣੇ ਐਸਐਸਪੀ ਇੱਕ ਨਹੀਂ ਹੈ, ਹਜ਼ਾਰਾਂ ਹੀ ਐਸੀਆਂ ਲੜਾਈਆਂ ਨੇ ਜਿੱਥੇ ਧਨਾਡਾਂ ਨੇ ਐਸਸੀ ਲੋਕ, ਦਲਿਤ ਲੋਕ ਕੁੱਟੇ ਨੇ ਔਰ ਖੰਨਾ ਪੁਲਿਸ ਨੇ ਸਿੱਧੀ ਸਿੱਧੀ ਉਹਨਾਂ ਤੇ ਪਰਚੇ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਨੂੰ ਵੀ ਨੰਗਾ ਕੀਤਾ ਜਾਊ, ਪੁਲਿਸ ਜ਼ਿਲ੍ਹੇ ਦੇ ਖੰਨੇ ਦੇ ਅੰਦਰ ਇਹ ਸਾਰੀਆਂ ਗੱਲਾਂ ਮੀਡੀਆ ਦੇ ਸਾਹਮਣੇ, ਲੋਕਾਂ ਸਾਹਮਣੇ ਲਿਆਂਦੀਆਂ ਜਾਣਗੀਆਂ। ਮੈਂ ਕੱਲ੍ਹ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਅਸੀਂ ਭ੍ਰਮਣ ਕਰਨਾ, ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ, ਜੇ ਤਾਂ ਉਹ ਸਾਡਾ ਸਾਥ ਦੇਣਗੀਆਂ ਫਿਰ ਤਾਂ ਠੀਕ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਜੇ ਅੰਬੇਡਕਰ ਦੀ ਲੜਾਈ ਆ ਤੁਸੀਂ ਅੱਗੇ ਲੈ ਕੇ ਜਾਣੀ ਹੈ ਫਿਰ ਤਾਂ ਆ ਜਾਓ, ਸਾਥ ਦੇ ਦਿਓ, ਨਹੀਂ ਫਿਰ ਜਿਸ ਤਰ੍ਹਾਂ ਵੀ ਹੋਊਗਾ ਲੜਾਈ ਲੜੀ ਜਾਊਗੀ ਔਰ ਜ਼ੁਲਮ ਦਾ ਟਾਕਰਾ ਸਾਹਸ ਨਾਲ ਔਰ ਡਟ ਕੇ ਕੀਤਾ ਜਾਊਗਾ।
ਤੁਹਾਡੇ ਕਹਿਣ ਦਾ ਮਤਲਬ ਇਹ ਸਮਾਜ ਨਾਲ ਸਰਾਸਰ ਧੱਕਾ ਹੋ ਰਿਹਾ?
ਬਿਲਕੁਲ ਜੀ, ਸ਼ਰੇਆਮ। ਮੈਂ ਹੁਣ ਅੰਦਰੋਂ ਆਇਆ, ਅੰਦਰ ਕੀ ਹੋ ਰਿਹਾ? ਬੱਚੇ ਮੱਛੀਆਂ ਵਾਂਗੂ ਤੜਫ ਰਹੇ ਨੇ।
ਬੱਚਿਆਂ ਦੇ ਕਿੰਨੇ ਨੇ, ਬੱਚਿਆਂ ਦੇ ਪਰਚੇ ਦੇ ਕੇ ਅੰਦਰ ਠੋਕੇ ਜਾ ਰਹੇ ਨੇ। ਕਿ ਉੱਥੇ ਡੀ ਐਡਿਕਸ਼ਨ ਕੈਂਪ ਆ? ਸਾਰੀ ਸਾਰੀ ਰਾਤ ਬੱਚੇ ਆਉਂਦੇ ਨੇ, ਹਾ ਕਲੂ ਮਤਲਬ ਤੜਫ ਰਹੇ ਨੇ। ਔਰ ਸਭ ਤੋਂ ਘਟੀਆ ਗੱਲ ਕੀ ਹੈ, 751 ਦੀ ਜਿਹੜੀ ਜ਼ਮਾਨਤ ਹੈ ਉਹ ਐਸਡੀਐਮ ਲੈ ਸਕਦਾ, 109 ਦੇ ਕਲੰਦਰੇ ਦੀ ਜ਼ਮਾਨਤ ਐਸਡੀਐਮ ਲੈ ਸਕਦਾ, ਉਹ ਬੰਦੇ ਵੀ ਇੱਥੇ ਸਿੱਟੇ ਹੋਏ ਨੇ। ਬਾਈ ਜੀ, ਤੁਸੀਂ ਅੰਦਰ ਜਾ ਕੇ ਦੇਖੋ, ਮੱਛੀਆਂ ਦੀ ਤਰ੍ਹਾਂ ਬੱਚੇ ਤੜਫ ਰਹੇ ਨੇ, 16 ਤੋਂ 20 20 22 22 ਸਾਲ ਦੇ, ਨਸ਼ਾ ਨਹੀਂ ਮਿਲਦਾ। ਕਿਸੇ ਦੇ 10 ਗੋਲੀਆਂ, ਕਿਸੇ ਦੇ 15 ਗੋਲੀਆਂ। ਸਭ ਤੋਂ ਗੱਲ ਕੀ ਘਟੀਆ, ਇੱਕ ਪੰਨੀ ਹੁੰਦੀ ਹੈ ਜਿਹਦੇ ਨਾਲ ਕਹਿੰਦੇ ਨੇ ਪੀਂਦੇ ਨੇ ਤੇ ਲਾਈਟਰ ਫੜੀ ਨਹੀਂ ਗਈ, ਉਹ ਬੰਦੇ ਵੀ ਜੇਲ੍ਹ ਦੇ ਅੰਦਰ ਠੋਕੇ ਹੋਏ ਨੇ।
ਨਜਾਇਜ਼ ਤੋਂ।
ਇੰਨਾ ਨਜਾਇਜ਼, ਸਿਰਫ ਕਾਗਜ਼ ਕਾਲੇ ਕੀਤੇ ਜਾ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਸਿਰਫ ਕਾਗਜ਼ ਕਾਲੇ। ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ, ਇਹ ਯੁੱਧ ਪੰਜਾਬ ਦੀ ਜਵਾਨੀ ਵਿਰੁੱਧ, ਸਿੱਖਾਂ ਵਿਰੁੱਧ। ਔਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਮੇਰੇ ਖਿਆਲ ਦੇ ਵਿੱਚ 90% ਨੌਜਵਾਨ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੇ ਅੰਦਰ ਹੋਣਗੇ ਇੱਥੇ।